ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ ਤੇ ਇਸ ਦਿਨ ਲੋਕਾਂ ਦੇ ਵੱਲੋਂ ਮਹਿਲਾਵਾਂ ਨੂੰ ਵਧਾਈਆਂ ਦਿੱਤੀਆਂ ਜਾਂਦੀਆਂ, ਹੈਪੀ ਵੂਮਨਸ ਡੇ ਕਿਹਾ ਜਾਂਦਾ ਹੈ। ਪਰ ਕਿਤੇ ਨਾ ਕਿਤੇ ਅੱਜ ਵੀ ਸਾਡੇ ਦੇਸ਼ ਦੇ ਵਿੱਚ ਜਾਂ ਫਿਰ ਪੂਰੀ ਦੁਨੀਆ ਦੀ ਗੱਲ ਕਰੀਏ ਤੇ ਔਰਤਾਂ ਦੇ ਨਾਲ ਅਜਿਹਾ ਸਲੂਕ ਜ਼ਰੂਰ ਹੁੰਦਾ ਹੈ ਜੋ ਕਿ ਕਾਫੀ ਜ਼ਿਆਦਾ ਮਾੜਾ ਹੋ ਜਾਂਦਾ ਹੈ। ਔਰਤਾਂ ਨੂੰ ਕਈ ਵਾਰ ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਅੱਜ ਦੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਸਮਾਜ ਹੈ, ਉਹ ਪੁਰਸ਼ ਪ੍ਰਧਾਨ ਸਮਾਜ ਹੈ। ਚਾਹੇ ਕਹਿ ਦਿੱਤਾ ਜਾਵੇ ਕਿ ਔਰਤਾਂ ਮਰਦਾਂ ਦੇ ਬਰਾਬਰ ਨੇ, ਪਰ ਕਿਤੇ ਨਾ ਕਿਤੇ ਔਰਤਾਂ ਨੂੰ ਮਰਦਾਂ ਤੋਂ ਹਾਲੇ ਵੀ ਪਿੱਛੇ ਹੀ ਰੱਖਿਆ ਜਾਂਦਾ ਹੈ। ਤੇ ਅੱਜ ਵੂਮਨਸ ਡੇ ਦੇ ਉਪਲਕਸ਼ ਦੇ ਵਿੱਚ ਤੁਹਾਡੇ ਨਾਲ ਇੱਕ ਖਾਸ ਰਿਪੋਰਟ ਸਾਂਝੀ ਕਰਾਂਗੇ। ਅਸਲ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਸਾਡੇ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੀ, ਜਿਨ੍ਹਾਂ ਨੇ ਇੱਕ ਲੰਬਾ ਸੰਘਰਸ਼ ਲੜ ਕੇ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਕਈ ਮੁਸ਼ਕਲਾਂ ਦਾ ਸਾਹਮਣਾ ਕਰਕੇ ਇਸ ਵੱਡੇ ਮੁਕਾਮ ਨੂੰ ਹਾਸਲ ਕੀਤਾ। ਦ੍ਰੋਪਦੀ ਮੁਰਮੂ, ਜਿਨ੍ਹਾਂ ਦੇ 3 ਬੱਚੇ ਸੀ, ਤਿੰਨਾਂ ਦੀ ਮੌਤ ਹੋ ਗਈ। ਇਸ ਤੋਂ ਇਲਾਵਾ ਪਤੀ ਦੀ ਮੌਤ ਹੋ ਗਈ। ਕਿਸ ਤਰੀਕੇ ਉਹਨਾਂ ਨੇ ਇਕੱਲੇ ਜ਼ਿੰਦਗੀ ਕੱਢੀ, ਕਿਸ ਤਰੀਕੇ ਉਹਨਾਂ ਨੇ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ, ਆਓ ਜਾਣਦੇ ਹਾਂ। ਸਾਲ 1983 ਦੇ ਵਿੱਚ ਸੰਘਣੇ ਜੰਗਲਾਂ 'ਚ ਵਸੇ ਇੱਕ ਆਦੀਵਾਸੀ ਪਿੰਡ ਦੀ ਇੱਕ ਔਰਤ ਜੋ ਸਿੰਚਾਈ ਵਿਭਾਗ ਦੇ ਵਿੱਚ ਕਲਰਕ ਸੀ, ਉਸ ਦਾ ਪਤੀ ਇੱਕ ਨਿੱਜੀ ਬੈਂਕ ਦੇ ਵਿੱਚ ਕੰਮ ਕਰਦਾ ਸੀ। ਦੋਹੇ ਵੱਖ-ਵੱਖ ਸੂਬਿਆਂ ਦੇ ਵਿੱਚ ਨੌਕਰੀ ਕਰਦੇ ਸੀ। ਇਸ ਲਈ ਔਰਤ ਦੇ ਲਈ ਨੌਕਰੀ ਦੇ ਨਾਲ-ਨਾਲ ਆਪਣੀ 3 ਸਾਲਾਂ ਦੀ ਬੇਟੀ ਦੀ ਦੇਖਭਾਲ ਕਰਨਾ ਵੀ ਕਾਫੀ ਔਖਾ ਕੰਮ ਸੀ। ਇੱਕ ਦਿਨ ਧੀ ਦੀ ਨਿਮੋਨੀਆ ਦੇ ਨਾਲ ਮੌਤ ਹੋ ਗਈ। ਉਸ ਦੇ ਸਹੁਰੇ ਵਾਲੇ ਲਗਾਤਾਰ ਔਰਤ ਦੇ ਉੱਤੇ ਨੌਕਰੀ ਛੱਡਣ ਦੇ ਲਈ ਦਬਾਅ ਪਾਉਣ ਲੱਗੇ। ਆਖਰਕਾਰ ਔਰਤ ਨੇ ਸਰਕਾਰੀ ਨੌਕਰੀ ਛੱਡ ਦਿੱਤੀ ਤੇ ਆਪਣੇ ਪਤੀ ਦੇ ਨਾਲ ਰਹਿਣ ਲੱਗ ਗਈ। ਇਹ 27 ਸਾਲ ਬਾਅਦ, ਯਾਨੀ ਕਿ 25 ਅਕਤੂਬਰ 2010 ਸੀ, ਉਸ ਔਰਤ ਦਾ ਵੱਡਾ ਪੁੱਤਰ ਰਾਤ ਨੂੰ ਪਾਰਟੀ ਤੋਂ ਵਾਪਸ ਆਇਆ ਤੇ ਸਵੇਰੇ ਉਸ ਦੀ ਤਬੀਅਤ ਵਿਗੜ ਗਈ। ਹਸਪਤਾਲ ਪਹੁੰਚਿਆ ਤੇ ਪੁੱਤ ਦੀ ਮੌਤ ਹੋ ਗਈ। ਕਰੀਬ 2.5 ਸਾਲ ਬਾਅਦ ਜਨਵਰੀ 2013 ਦੇ ਵਿੱਚ ਛੋਟੇ ਪੁੱਤਰ ਦੀ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ। ਕੁਝ ਮਹੀਨਿਆਂ ਬਾਅਦ ਉਸ ਦੀ ਮਾਂ ਤੇ ਭਰਾਵਾਂ ਦਾ ਵੀ ਦੇਹਾਂਤ ਹੋ ਗਿਆ। ਔਰਤ ਦੇ ਪਤੀ ਦੀ 19 ਮਹੀਨਿਆਂ ਬਾਅਦ, ਭਾਵ ਅਗਸਤ 2014 ਦੇ ਵਿੱਚ ਮੌਤ ਹੋ ਗਈ। 4 ਸਾਲਾਂ ਦੇ ਅੰਦਰ 5 ਮੌਤਾਂ। ਔਰਤ ਡਿਪ੍ਰੈਸ਼ਨ ਦੇ ਵਿੱਚ ਚਲੀ ਗਈ, ਪਰ 8 ਸਾਲ ਬਾਅਦ 25 ਜੁਲਾਈ 2022 ਨੂੰ ਇਹ ਔਰਤ ਭਾਰਤ ਦੇ ਵਿੱਚ ਸਭ ਤੋਂ ਉੱਚੇ ਮੁਕਾਮ ਤੇ ਪਹੁੰਚੀ, ਰਾਸ਼ਟਰਪਤੀ ਬਣੀ, ਜਿਸ ਦਾ ਨਾਮ ਹੈ ਦ੍ਰੋਪਦੀ ਮੁਰਮੂ। ਉੱਪਰ ਬੇਦਾ ਪਿੰਡ ਓਡੀਸ਼ਾ ਦੇ ਮਯੂਰਭੰਜ ਜ਼ਿਲ੍ਹੇ ਦੇ ਰਾਇਰਗੰਗਪੁਰ ਤੋਂ ਲਗਭਗ 25 ਕਿਲੋਮੀਟਰ ਦੂਰ ਹੈ। ਸੰਘਣੇ ਜੰਗਲਾਂ ਦੇ ਵਿੱਚ ਵਸੇ ਇੱਕ ਪਿੰਡ ਦੀ ਆਬਾਦੀ 3000 ਦੇ ਕਰੀਬ ਹੋਵੇਗੀ। ਸਾਲ 1958 ਦੀ ਗੱਲ ਹੈ ਕਿ ਅੱਪਰ ਬੇਡਾ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਮੌਨਸੂਨ ਪਹੁੰਚ ਗਿਆ ਸੀ, ਪਰ ਕਈ ਦਿਨਾਂ ਦੇ ਉੱਥੇ ਮੀਂਹ ਨਾ ਪੈਣ ਤੇ ਲੋਕ ਪਰੇਸ਼ਾਨ। ਸੰਭਾਲੀ ਪਰੰਪਰਾ ਦੇ ਅਨੁਸਾਰ ਬਿਰਚੀ ਨਾਰਾਇਣ ਦੇ ਮੀਂਹ ਦੇ ਲਈ ਘਰ ਦੇ ਵਿਹੜੇ ਦੇ ਵਿੱਚ ਇੱਕ ਬੋਹੜ ਦੇ ਦਰਖਤ ਹੇਠਾਂ ਮਿੱਟੀ ਦਾ ਇੱਕ ਘੜਾ ਰੱਖਿਆ। ਸਥਾਨਕ ਲੋਕ ਉਸ ਨੂੰ ਪੁੱਤੀ ਕਹਿੰਦੇ ਨੇ। ਬਿਰਾਂਚੀ ਟੁਡੋ ਨੇ 20 ਜੂਨ 1958 ਨੂੰ ਸਿਸਟ ਹੋਣ ਤੋਂ ਇੱਕ ਹਫ਼ਤਾ ਬਾਅਦ ਇੱਕ ਬੇਟੀ ਨੂੰ ਜਨਮ ਦਿੱਤਾ। ਇਤਫਾਕ ਦੀ ਗੱਲ ਹੈ ਕਿ ਬੱਚੀ ਦੇ ਜਨਮ ਤੋਂ ਬਾਅਦ ਇਲਾਕੇ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ।
ਮਿਲ ਕੇ ਬਿਰਾਂਚੀ ਨੂੰ ਦੋਹਰੀ ਖੁਸ਼ੀ ਮਿਲੀ। ਉਹਨਾਂ ਨੇ ਆਪਣੀ ਬੇਟੀ ਦਾ ਨਾਮ ਪੁੱਤੀ ਰੱਖ ਦਿੱਤਾ। ਇੱਕ ਇੰਟਰਵਿਊ ਦੇ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਕਿਹਾ ਕਿ ਇੱਕ ਸੰਸਥਾਈ ਪਰਿਵਾਰ ਦੇ ਵਿੱਚ ਬੇਟੀ ਦਾ ਨਾਮ ਦਾਦੀ ਦੇ ਨਾਂ ਤੇ ਰੱਖਿਆ ਜਾਂਦਾ ਹੈ, ਤਾਂ ਕਿ ਦਾਦੀ ਦੀ ਮੌਤ ਤੋਂ ਬਾਅਦ ਉਸ ਦਾ ਨਾਮ ਜ਼ਿੰਦਾਬਾਦ ਰਹਿ ਸਕੇ। ਇਸ ਲਈ ਮੇਰਾ ਨਾਂ ਦੁਰਗੀ ਰੱਖਿਆ ਗਿਆ, ਪਰ ਮੇਰੇ ਗੁਰੂ ਨੇ ਇਹ ਨਾਂ ਪਸੰਦ ਕੀਤਾ ਤੇ ਉਹਨਾਂ ਨੇ ਮੇਰਾ ਨਾਮ ਦ੍ਰੋਪਦੀ ਰੱਖ ਦਿੱਤਾ। ਉਹ ਇੱਕ ਇੱਕ ਕਰਕੇ ਕੱਪੜੇ ਧੋ ਕੇ ਆਪਣਾ ਕਾਰੋਬਾਰ ਚਲਾਉਂਦੀ ਸੀ। ਉਹ ਹਰ ਰੋਜ਼ ਸਵੇਰੇ ਉੱਠ ਕੇ ਸਕੂਲ ਜਾਂਦੀ ਸੀ ਅਤੇ ਭਾਂਡੇ ਧੋਣ, ਫਰਸ਼ ਸਾਫ਼ ਕਰਨ, ਖੂਹ ਤੋਂ ਪਾਣੀ ਕੱਢਣ, ਗਊਸ਼ਾਲਾ ਦੀ ਸਫਾਈ ਕਰਨ, ਇਸ ਤੋਂ ਇਲਾਵਾ ਹੋਰ ਕੰਮ ਨਿਬੇੜ ਦਿੰਦੀ ਸੀ। ਉਸ ਸਮੇਂ ਦੌਰਾਨ ਪਿੰਡਾਂ ਦੇ ਵਿੱਚ ਚੌਲਾਂ ਵਿੱਚੋਂ ਭੁੱਕੀ ਕੱਢਣ ਦੇ ਲਈ ਲੱਕੜ ਦੇ ਲੀਵਰਾਂ ਦੀ ਵਰਤੋਂ ਕੀਤੀ ਜਾਂਦੀ ਸੀ। ਦ੍ਰੋਪਦੀ ਦੀ ਦਾਦੀ ਉਸ ਨੂੰ ਸਵੇਰੇ 4 ਵਜੇ ਉਠਾਉਂਦੀ ਸੀ। ਦ੍ਰੋਪਦੀ ਆਪਣੀ ਦਾਦੀ ਦੇ ਨਾਲ ਮਿਲ ਕੇ ਚੌਲਾਂ ਦੇ ਵਿੱਚ ਭੁੱਕੀ ਕੱਢਦੀ ਸੀ। ਉਸ ਦੀ ਦਾਦੀ ਕਹਿੰਦੀ ਸੀ, "ਦ੍ਰੋਪਦੀ, ਤੈਨੂੰ ਕੀ ਲੱਗਦਾ ਹੈ ਕਿ ਤੂੰ ਪੜ੍ਹ ਕੇ ਸਵਰਗ ਤੱਕ ਪਹੁੰਚ ਜਾਏਂਗੀ?" ਉਸਨੇ ਦ੍ਰੋਪਦੀ ਨੂੰ ਢਿਬਰੀ ਨੂੰ ਸਾੜਨ ਦੇ ਲਈ ਵੀ ਝਿੜਕਿਆ। ਉਹ ਕਹਿੰਦੀ ਸੀ, "ਤੁਸੀਂ ਸਕੂਲ ਵਿੱਚ ਕੀ ਕਰਦੇ ਹੋ? ਉੱਥੇ ਕਿਉਂ ਪੜ੍ਹਦੇ ਹੋ? ਕੀ ਤੁਹਾਨੂੰ ਪਤਾ ਹੈ ਮਿੱਟੀ ਦਾ ਤੇਲ ਕਿੰਨਾ ਮਹਿੰਗਾ ਹੈ?" ਦ੍ਰੋਪਦੀ ਦੇ ਪਿਤਾ ਦੇ ਕੋਲ ਉਸ ਦੇ ਲਈ ਨਵਾਂ ਕੱਪੜਾ ਖਰੀਦਣ ਦੇ ਪੈਸੇ ਨਹੀਂ ਸੀ। ਉਸਨੇ ਕਲਾਸ ਵਿੱਚ ਪੂਰੀ ਪੜ੍ਹਾਈ ਕਰ ਲਈ। ਬੱਚਿਆਂ ਦੇ ਪਿਤਾ ਤੋਂ ਦ੍ਰੋਪਦੀ ਦੇ ਲਈ ਕਿਤਾਬਾਂ ਮੰਗਦੇ ਸੀ। ਦ੍ਰੋਪਦੀ ਉਸ ਕਿਤਾਬਾਂ ਨੂੰ ਗੂੰਦ ਦੇ ਨਾਲ ਚਿਪਕਾ ਕੇ ਉਹਨਾਂ ਨੂੰ ਪੜ੍ਹਦੀ ਸੀ। ਜੇ ਗੂੰਦ ਨਹੀਂ ਮਿਲਦੀ ਸੀ ਤੇ ਚੌਲਾਂ ਨੂੰ ਉਬਾਲ ਕੇ ਉਸ ਦੇ ਨਾਲ ਕਿਤਾਬਾਂ ਨੂੰ ਜੋੜਿਆ ਕਰਦੀ ਸੀ। ਇਸੇ ਪਿੰਡ ਦਾ ਰਹਿਣ ਵਾਲਾ ਸ਼ਿਆਮ ਚਰਨ ਮੁਰਮੂ ਪੁਰੀ ਦੇ ਇੱਕ ਦਫ਼ਤਰ ਦੇ ਵਿੱਚ ਲੇਖਕਾਰ ਸੀ। ਉਹ ਅਕਸਰ ਕੰਮ ਦੇ ਲਈ ਭੁਵਨੇਸ਼ਵਰ ਜਾਂਦਾ ਸੀ। ਇਸ ਦੌਰਾਨ ਉਸ ਦੀ ਮੁਲਾਕਾਤ ਦ੍ਰੋਪਦੀ ਦੇ ਨਾਲ ਹੋਈ। ਸ਼ਿਆਮ ਨੂੰ ਦ੍ਰੋਪਦੀ ਪਸੰਦ ਸੀ। ਇੱਕ ਦਿਨ ਉਸਨੇ ਦੱਸਿਆ ਕਿ ਦ੍ਰੋਪਦੀ ਨੂੰ ਵਿਆਹ ਦਾ ਪ੍ਰਸਤਾਵ ਮਿਲਿਆ ਹੈ। ਮੈਂ ਉਸ ਦਾ ਸੁਨੇਹਾ ਦ੍ਰੋਪਦੀ ਤੱਕ ਪਹੁੰਚਾ ਦਿੱਤਾ। ਕੁਝ ਵਿਰੋਧ ਤੋਂ ਬਾਅਦ ਦੋਹਾਂ ਦੇ ਪਰਿਵਾਰ ਵਾਲੇ ਰਾਜ਼ੀ ਹੋ ਗਏ। ਇਹ ਗੱਲ ਦ੍ਰੋਪਦੀ ਮੁਰਮੂ ਦੀ ਇੱਕ ਸਹੇਲੀ ਵੱਲੋਂ ਦੱਸੀ ਗਈ। ਹੁਣ ਵਿਆਹ ਤਾਂ ਤੈਅ ਹੋ ਗਿਆ ਸੀ, ਪਰ ਦਾਜ ਦਾ ਫੈਸਲਾ ਹੋਣਾ ਬਾਕੀ ਸੀ। ਆਦਿਵਾਸੀਆਂ ਦੇ ਵਿੱਚ ਸਿਰਫ ਲੜਕੇ ਦੇ ਪਰਿਵਾਰ ਮੈਂਬਰ ਹੀ ਰਿਸ਼ਤਾ ਲੈਂਦੇ ਨੇ। ਇੱਕ ਗਾਂ, ਬਲਦ ਤੇ 16 ਜੋੜੇ ਕੱਪੜੇ ਦਾਜ ਵਜੋਂ ਤੈਅ ਕੀਤੇ ਗਏ। ਸ਼ਿਆਮ ਨੇ ਬਿਨਾਂ ਸਮਾਂ ਬਰਬਾਦ ਕੀਤੇ ਹਾਂ ਕਰ ਦਿੱਤੀ ਤੇ ਫਿਰ ਆਪਣੇ ਰਿਸ਼ਤੇਦਾਰਾਂ ਦੇ ਨਾਲ ਆਪਣੇ ਪਿੰਡ ਪਰਤ ਆਏ। ਕੁਝ ਦਿਨਾਂ ਬਾਅਦ ਦ੍ਰੋਪਦੀ ਦਾ ਵਿਆਹ ਸ਼ਿਆਮ ਦੇ ਨਾਲ ਹੋ ਗਿਆ। ਨਿਮੋਨੀਆ ਦੇ ਨਾਲ 3 ਸਾਲਾ ਬੇਟੀ ਦੀ ਮੌਤ ਹੋ ਗਈ। ਦ੍ਰੋਪਦੀ ਨੂੰ ਸਰਕਾਰੀ ਨੌਕਰੀ ਛੱਡਣੀ ਪੈ ਗਈ। ਵਿਆਹ ਤੋਂ ਬਾਅਦ ਦ੍ਰੋਪਦੀ ਆਪਣੇ ਪਤੀ ਦੇ ਨਾਲ ਭੁਵਨੇਸ਼ਵਰ ਦੇ ਸ਼ਾਸਤਰੀ ਨਗਰ ਇਲਾਕੇ ਦੇ ਵਿੱਚ ਕਿਰਾਏ ਤੇ ਰਹਿਣ ਲੱਗੀ। ਇੱਕ ਸਾਲ ਬਾਅਦ ਦੋਹਾਂ ਦੀ ਇੱਕ ਬੇਟੀ ਹੋਈ। ਉਹਨਾਂ ਨੇ ਉਸ ਦਾ ਨਾਂ ਵੱਡਾ ਮਾਮਾ ਰੱਖਿਆ। ਦੱਸਿਆ ਜਾਂਦਾ ਹੈ ਕਿ ਇਸ ਦੌਰਾਨ ਉਸ ਦਾ ਪਤੀ ਆਪਣੀ ਪੁਰਾਣੀ ਨੌਕਰੀ ਛੱਡ ਕੇ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਭਰਤੀ ਹੋ ਗਿਆ। ਪਤੀ ਨੂੰ ਨਵੀਂ ਨੌਕਰੀ ਦੇ ਲਈ ਝਾਰਖੰਡ ਜਾਣਾ ਪਿਆ। ਦ੍ਰੋਪਦੀ ਦੇ ਲਈ ਨੌਕਰੀ ਦੇ ਨਾਲ-ਨਾਲ ਆਪਣੀ ਧੀ ਦੀ ਦੇਖਭਾਲ ਕਰਨਾ ਔਖਾ ਹੋ ਗਿਆ। ਉਸ ਦੇ ਸਹੁਰੇ ਉਸ ਦੇ ਪਤੀ ਦੇ ਨਾਲ ਰਹਿਣ ਦੇ ਲਈ ਦਬਾਅ ਪਾਉਂਦੇ ਸੀ। ਦ੍ਰੋਪਦੀ ਦੀ ਧੀ 1983 ਦੇ ਵਿੱਚ ਨਿਮੋਨੀਆ ਨਾਲ ਇਸ ਦੁਨੀਆ ਤੋਂ ਰੁਖਸਤ ਹੋ ਗਈ। ਉਸ ਨੂੰ ਸਰਕਾਰੀ ਨੌਕਰੀ ਛੱਡਣੀ ਪਈ। ਉਸਨੇ ਆਪਣੇ ਪਤੀ ਦੇ ਨਾਲ ਝਾਰਖੰਡ ਦੇ ਵਿੱਚ ਰਹਿਣਾ ਮਨਜ਼ੂਰ ਕੀਤਾ।
ਇਸ ਦੌਰਾਨ ਮੁਰਮੂ ਦੇ 3 ਬੱਚੇ ਹੋਏ, 2 ਪੁੱਤਰ ਅਤੇ ਇੱਕ ਬੇਟੀ। ਕੁਝ ਸਾਲਾਂ ਬਾਅਦ ਉਹ ਰਾਇਰ ਗੰਗਪੁਰ ਵਾਪਸ ਆ ਗਈ। ਹੌਲੀ-ਹੌਲੀ ਉਹਨਾਂ ਦੇ ਬੱਚੇ ਵੱਡੇ ਹੋ ਗਏ, ਸਕੂਲ ਜਾਣ ਲੱਗੇ। ਹੁਣ ਦ੍ਰੋਪਦੀ ਨੂੰ ਵਿਹਲਾ ਸਮਾਂ ਮਿਲਣ ਲੱਗਾ। ਉਸ ਨੂੰ ਪਿੰਡ ਦੇ ਵਿੱਚ ਰਹਿੰਦੇ ਕਈ ਸਾਲ ਹੋ ਗਏ ਸੀ। ਕਿਹਾ ਜਾਂਦਾ ਹੈ ਕਿ ਐਜੂਕੇਸ਼ਨ ਐਂਡ ਰਿਸਰਚ ਸੈਂਟਰ ਦੇ ਵਿੱਚ ਪੜ੍ਹਾਉਣ ਦੀ ਪੇਸ਼ਕਸ਼ ਦ੍ਰੋਪਦੀ ਨੂੰ ਮਿਲੀ। ਉਹ ਸਕੂਲ ਦੇ ਵਿੱਚ ਪੜ੍ਹਾਉਣ ਦੇ ਲਈ ਰਾਜ਼ੀ ਹੋ ਗਈ, ਪਰ ਸਕੂਲ ਪ੍ਰਬੰਧਕਾਂ ਅੱਗੇ ਇੱਕ ਸ਼ਰਤ ਵੀ ਰੱਖੀ। ਸ਼ਰਤ ਇਹ ਸੀ ਕਿ ਉਹ ਤਨਖਾਹ ਨਹੀਂ ਲਏਗੀ। ਇਹ 1997 ਦੀ ਗੱਲ ਹੈ। ਰਾਇਰਗੰਗਪੁਰ ਦੇ ਵਿੱਚ ਕੌਂਸਲਰ ਦੀ ਚੋਣ ਹੋਈ ਸੀ। ਉੜੀਸਾ ਦੇ ਵਿੱਚ ਭਾਜਪਾ ਹੁਣ ਤੱਕ ਆਪਣੀ ਪਛਾਣ ਨਹੀਂ ਬਣਾ ਸਕੀ ਸੀ। ਉਸ ਨੂੰ ਵਾਰਡ 2 ਦੇ ਲਈ ਉਮੀਦਵਾਰ ਦੀ ਤਲਾਸ਼ ਸੀ। ਇਹ ਸੀਟ ਔਰਤਾਂ ਦੇ ਲਈ ਰਾਖਵੀਂ ਸੀ। ਸੰਥਾਲ ਬਰਾਦਰੀ ਤੋਂ ਦ੍ਰੋਪਦੀ ਦਾ ਉਸ ਆਸਨ ਉੱਤੇ ਬਹੁਤ ਪ੍ਰਭਾਵ ਸੀ। ਇਸ ਦੇ ਲਈ ਦ੍ਰੋਪਦੀ ਭਾਜਪਾ ਦੇ ਲਈ ਸਭ ਤੋਂ ਢੁਕਵੀਂ ਉਮੀਦਵਾਰ ਸੀ। ਉਸ ਨੂੰ ਸਰਕਾਰੀ ਕੰਮ ਦਾ ਤਜਰਬਾ ਸੀ। ਸਭ ਤੋਂ ਪਹਿਲਾਂ ਇੱਕ ਅਧਿਆਪਕ ਰਾਹੀਂ ਦ੍ਰੋਪਦੀ ਨੂੰ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਚੋਣ ਲੜਨ ਦਾ ਪ੍ਰਸਤਾਵ ਭੇਜਿਆ ਗਿਆ, ਪਰ ਉਸਨੇ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ। ਫਿਰ ਭਾਜਪਾ ਨੇਤਾਵਾਂ ਨੇ ਉਹਨਾਂ ਦੇ ਪਤੀ ਸ਼ਿਆਮਾ ਚਰਨ ਮੁਰਮੂ ਦੇ ਨਾਲ ਸੰਪਰਕ ਕੀਤਾ। ਸ਼ਿਆਮਾ ਬੈਂਕ ਦੇ ਵਿੱਚ ਮੈਨੇਜਰ ਸੀ। ਉਸਨੇ ਕਿਹਾ, ਇਹ ਰਾਜਨੀਤੀ ਸਾਡੇ ਲਈ ਨਹੀਂ ਹੈ, ਪਰ ਭਾਜਪਾ ਆਗੂ ਉਹਨਾਂ ਨੂੰ ਮਨਾਉਂਦੇ ਰਹੇ। ਆਖਰਕਾਰ ਉਹ ਮੰਨ ਗਏ। ਦ੍ਰੋਪਦੀ ਨੇ ਚੋਣ ਲੜੀ, ਜਿੱਤ ਵੀ ਗਈ। ਉੱਥੇ ਉਹਨਾਂ ਦਾ ਸਿਆਸੀ ਸਫ਼ਰ ਸ਼ੁਰੂ ਹੋ ਗਿਆ। ਬਾਅਦ ਦੇ ਵਿੱਚ ਦ੍ਰੋਪਦੀ ਇੱਕ ਵਿਧਾਇਕ ਬਣੀ ਅਤੇ ਉੜੀਸਾ ਸਰਕਾਰ ਦੇ ਵਿੱਚ ਮੰਤਰੀ। 25 ਅਕਤੂਬਰ 2010 ਦਾ ਉਹ ਦਿਨ ਸੀ ਜਦ ਦ੍ਰੋਪਦੀ ਦਾ ਵੱਡਾ ਪੁੱਤਰ ਲਕਸ਼ਮਣ ਪਾਰਟੀ ਤੋਂ ਵਾਪਸ ਆਇਆ। ਆਪਣੇ ਚਾਚੇ ਦੇ ਨਾਲ ਉਹ ਭੁਵਨੇਸ਼ਵਰ ਰਹਿੰਦਾ ਸੀ। ਅਗਲੀ ਸਵੇਰ ਲਕਸ਼ਮਣ ਨੂੰ ਬਿਮਾਰ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਲਕਸ਼ਮਣ ਦੀ ਉਮਰ ਉਸ ਵੇਲੇ ਸਿਰਫ 25 ਸਾਲ ਸੀ। ਫਿਰ ਜਨਵਰੀ 2013 ਦੇ ਵਿੱਚ ਉਸ ਦਾ ਛੋਟਾ ਪੁੱਤਰ ਸਿਪੁਨ ਇੱਕ ਸੜਕ ਹਾਦਸੇ ਦੇ ਵਿੱਚ ਜਾਨ ਗਵਾ ਬੈਠਾ। ਸਿਪੁਨ ਦੀ ਪਤਨੀ ਉਸ ਵੇਲੇ ਗਰਭਵਤੀ ਸੀ। ਉਸ ਦਾ ਗਰਭਪਾਤ ਕਰਵਾਇਆ ਗਿਆ। ਦ੍ਰੋਪਦੀ ਦੇ ਨਾ ਮੰਨਣ ਦੇ ਬਾਵਜੂਦ ਸਿਪੁਨ ਦਾ ਪਰਿਵਾਰ ਸਿਪੁਨ ਦੀ ਪਤਨੀ ਨੂੰ ਆਪਣੇ ਨਾਲ ਲੈ ਗਿਆ। ਦ੍ਰੋਪਦੀ ਦਾ ਘਰ ਖਾਲੀ ਹੋ ਗਿਆ। ਸਿਪੁਨ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਸਾਰੇ ਮੈਂਬਰ ਰੋ ਰਹੇ ਸੀ, ਪਰ ਦ੍ਰੋਪਦੀ ਚੁੱਪਚਾਪ ਬੈਠੀ ਸੀ। ਉਸਨੇ ਆਪਣੇ ਪਤੀ ਨੂੰ ਦੇਖਿਆ, ਉਹ ਆਪਣੇ ਤੇ ਕਾਬੂ ਨਹੀਂ ਪਾ ਪਾਇਆ। ਉਹ ਡਿਪ੍ਰੈਸ਼ਨ ਦੇ ਵਿੱਚ ਚਲਾ ਗਿਆ, ਬਿਮਾਰ ਹੋ ਗਿਆ ਤੇ ਉਸ ਨੂੰ ਪੀਲੀਆ ਹੋ ਗਿਆ। ਉਸ ਦੀ ਸਿਹਤ ਦਿਨੋਂ ਦਿਨ ਵਿਗੜਨ ਲੱਗੀ। ਅਗਸਤ 2014 ਦੇ ਵਿੱਚ ਉਸ ਦਾ ਦੇਹਾਂਤ ਹੋ ਗਿਆ। ਆਪਣੇ ਪਤੀ ਦੀ ਮੌਤ ਦੇ ਕੁਝ ਮਹੀਨੇ ਪਹਿਲਾਂ ਦ੍ਰੋਪਦੀ ਨੇ ਭਾਜਪਾ ਦੇ ਲਈ ਇਲਾਕੇ ਤੋਂ ਵਿਧਾਨ ਸਭਾ ਚੋਣ ਲੜੀ ਸੀ। ਹਾਲਾਂਕਿ ਉਹ ਹਾਰ ਗਈ ਸੀ। ਹਾਰ ਤੋਂ ਬਾਅਦ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ। ਇੱਕ ਦਿਨ ਇੱਕ ਤੋਂ ਬਾਅਦ ਇੱਕ ਦੁਰਘਟਨਾ ਦੇ ਵਿੱਚ ਲੰਘ ਰਹੇ ਦ੍ਰੋਪਦੀ ਨੂੰ ਗ੍ਰਹਿ ਮੰਤਰਾਲੇ ਤੋਂ ਇੱਕ ਕਾਲ ਆਈ ਤੇ ਉਸ ਨੂੰ ਆਪਣਾ ਬਾਇਓਡਾਟਾ ਭੇਜਣ ਦੇ ਲਈ ਕਿਹਾ ਗਿਆ। ਉਸ ਅਧਿਕਾਰੀ ਨੇ ਕਾਰਨ ਨਹੀਂ ਦੱਸਿਆ, ਪਰ ਦ੍ਰੋਪਦੀ ਨੇ ਅੰਦਾਜ਼ਾ ਲਗਾਇਆ ਕਿ ਉਸ ਨੂੰ ਨਿਗਮ ਪ੍ਰਧਾਨ ਬਣਾਇਆ ਜਾ ਸਕਦਾ ਹੈ। ਆਮ ਲੋਕ ਵੀ ਇਹੀ ਸੋਚ ਰਹੇ ਸੀ। ਕੁਝ ਲੋਕ ਇਹ ਵੀ ਕਹਿ ਰਹੇ ਸੀ ਕਿ ਦ੍ਰੋਪਦੀ ਨੂੰ ਅਨੁਸੂਚਿਤ ਜਾਤੀ ਜਾਤ ਲਈ ਰਾਸ਼ਟਰੀ ਕਮਿਸ਼ਨ ਦਾ ਮੈਂਬਰ ਬਣਾਇਆ ਜਾ ਰਿਹਾ। ਇਸ ਦੌਰਾਨ ਆਈਬੀ ਯਾਨੀ ਕਿ ਇੰਟੈਲੀਜੈਂਸ ਬਿਊਰੋ ਦੇ ਅਧਿਕਾਰੀਆਂ ਨੇ ਉਸ ਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਜਾਂਚ ਕੀਤੀ ਕਿ ਦ੍ਰੋਪਦੀ ਦੇ ਖਿਲਾਫ ਕਿਤੇ ਕੋਈ ਕੇਸ ਤਾਂ ਨਹੀਂ ਦਰਜ।
ਅਧਿਕਾਰੀਆਂ ਨੇ ਦ੍ਰੋਪਦੀ ਨੂੰ ਕਿਹਾ ਸੀ ਕਿ ਜਲਦੀ ਹੀ ਬਹੁਤ ਚੰਗੀ ਖਬਰ ਮਿਲਣ ਵਾਲੀ ਹੈ। ਇਸ ਤੋਂ ਬਾਅਦ ਦ੍ਰੋਪਦੀ ਨੂੰ ਖਬਰ ਮਿਲੀ ਕਿ ਉਸ ਨੂੰ ਝਾਰਖੰਡ ਦੀ ਰਾਜਪਾਲ ਬਣਾਇਆ ਜਾ ਰਿਹਾ। ਉਹ ਝਾਰਖੰਡ ਦੀ ਹੀ ਰਹਿਣ ਵਾਲੀ ਸੀ। ਉਹ ਪਹਿਲੀ ਮਹਿਲਾ ਗਵਰਨਰ ਸੀ। ਪਿਛਲੇ 5 ਸਾਲ ਦਾ ਕਾਰਜਕਾਲ ਪੂਰਾ ਕਰਨ ਵਾਲੇ ਪਹਿਲੇ ਰਾਜਪਾਲ, ਜਿਨ੍ਹਾਂ ਨੇ 2016 ਦੇ ਵਿੱਚ ਆਪਣੇ ਸਹੁਰੇ ਪਿੰਡ ਦੇ ਵਿੱਚ 6ਵੀਂ ਤੋਂ 10ਵੀਂ ਜਮਾਤ ਤੱਕ ਦਾ ਵਿਦਿਆਰਥੀਆਂ ਦੇ ਲਈ ਸਕੂਲ ਖੋਲ੍ਹਿਆ। ਇਹ ਸਕੂਲ ਉਸਦੇ ਪਤੀ ਅਤੇ ਦੋ ਪੁੱਤਰਾਂ ਦੀ ਯਾਦ ਦੇ ਵਿੱਚ ਸੀ। ਕਿਹਾ ਜਾਂਦਾ ਹੈ ਕਿ 3.2 ਏਕੜ ਜ਼ਮੀਨ ਉਸਦੇ ਵੱਲੋਂ ਦਾਨ ਕੀਤੀ ਗਈ। ਦ੍ਰੋਪਦੀ ਝਾਰਖੰਡ ਦੇ ਰਾਜਪਾਲ ਵਜੋਂ ਆਪਣਾ ਕਾਰਜਕਾਲ ਪੂਰਾ ਕਰਨ ਤੋਂ ਬਾਅਦ ਜੁਲਾਈ 2021 ਦੇ ਵਿੱਚ ਆਪਣੇ ਸ਼ਹਿਰ ਵਾਪਸ ਆ ਗਈ। ਉਹ ਆਪਣੇ ਛੋਟੇ ਭਰਾ ਦੇ ਨਾਲ ਰਹਿਣ ਲੱਗੀ। 21 ਜੂਨ 2022 ਦੀ ਗੱਲ ਹੈ। ਵਿਕਾਸ ਮਹੰਤਾ, ਜੋ ਦ੍ਰੋਪਦੀ ਮੁਰਮੂ ਦੇ ਨਿੱਜੀ ਸਹਾਇਕ ਨੇ, ਉਹ ਕਹਿੰਦੇ ਨੇ ਕਿ ਰਾਤ ਦੇ ਕਰੀਬ 8:30 ਵਜੇ ਸੀ, ਮੈਂ ਆਪਣੀ ਮੈਡੀਕਲ ਦੀ ਦੁਕਾਨ ਤੇ ਸੀ। ਉਸ ਵੇਲੇ ਇੱਕ ਕਾਲ ਆਈ, ਕਿਰਪਾ ਕਰਕੇ ਦ੍ਰੋਪਦੀ ਜੀ ਦੇ ਨਾਲ ਗੱਲ ਕਰਾਓ, ਪ੍ਰਧਾਨ ਮੰਤਰੀ ਉਸ ਦੇ ਨਾਲ ਗੱਲ ਕਰਨਾ ਚਾਹੁੰਦੇ ਨੇ। ਮੈਨੂੰ 5 ਮਿੰਟ ਦਿਓ, ਮੈਂ ਤੁਰੰਤ ਉਸ ਦੇ ਕੋਲ ਜਾਵਾਂਗਾ, ਅਜਿਹਾ ਇਸ ਸ਼ਖਸ ਦੇ ਵੱਲੋਂ ਕਿਹਾ ਗਿਆ। ਸ਼ਖਸ ਦਾ ਕਹਿਣਾ ਹੈ ਕਿ ਉਹ ਘਰ ਪਹੁੰਚਿਆ, ਫੋਨ ਨੂੰ ਇੱਕ ਹੱਥ ਦੇ ਨਾਲ ਕੰਨ ਨਾਲ ਫੜ ਕੇ ਉਸ ਆਦਮੀ ਨੂੰ ਜਵਾਬ ਦਿੱਤਾ ਅਤੇ ਸਾਈਕਲ ਸਟਾਰਟ ਕਰਕੇ ਦ੍ਰੋਪਦੀ ਦੇ ਘਰ ਦੇ ਲਈ ਰਵਾਨਾ ਹੋ ਗਿਆ, ਜੋ ਲਗਭਗ 1 ਕਿਲੋਮੀਟਰ ਦੂਰ ਸੀ। ਮੈਂ ਦ੍ਰੋਪਦੀ ਜੀ ਦੇ ਘਰ ਦੇ ਵਰਾਂਡੇ ਵਿੱਚ ਪਹੁੰਚ ਗਿਆ ਸੀ। ਦੁਬਾਰਾ ਫੋਨ ਦੀ ਘੰਟੀ ਵੱਜੀ, ਜਲਦੀ ਕਾਲ ਕਰੋ, ਪ੍ਰਧਾਨ ਮੰਤਰੀ ਲਾਈਨ ਤੇ ਨੇ। ਮੈਂ ਕਿਹਾ, ਜੀ ਸਰ, ਪਹੁੰਚ ਗਿਆ, ਬਸ 2 ਮਿੰਟ। ਰੋਜ਼ਾਨਾ ਵਾਂਗ ਦ੍ਰੋਪਦੀ ਜੀ ਰਾਤ ਦਾ ਖਾਣਾ ਖਾ ਕੇ ਸੌਣ ਦੀ ਤਿਆਰੀ ਦੇ ਵਿੱਚ ਸੀ। ਮੈਂ ਉਹਨਾਂ ਨੂੰ ਫੋਨ ਦਿੱਤਾ, ਕਿਹਾ ਪ੍ਰਧਾਨ ਮੰਤਰੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ। ਦ੍ਰੋਪਦੀ ਜੀ ਨੇ ਫੋਨ ਬੰਦ ਕਰਨ ਤੋਂ ਬਾਅਦ ਜੋ ਕਿਹਾ ਉਹ ਇਤਿਹਾਸ ਬਣ ਗਿਆ। ਉਹਨਾਂ ਨੇ ਦੱਸਿਆ ਕਿ ਮੈਨੂੰ ਐਨਡੀਏ ਦੇ ਵੱਲੋਂ ਰਾਸ਼ਟਰਪਤੀ ਅਹੁਦੇ ਦਾ ਉਮੀਦਵਾਰ ਬਣਾਇਆ ਗਿਆ। ਦਰਅਸਲ ਉਹ ਦਿਨ ਦ੍ਰੋਪਦੀ ਮੁਰਮੂ ਦੇ ਘਰ ਦੀ ਬਿਜਲੀ ਚਲੀ ਗਈ ਸੀ। ਉਸਨੇ ਪੀਐਮਓ ਤੋਂ ਕਾਲ ਰਿਸੀਵ ਨਹੀਂ ਕੀਤੀ। ਇਸ ਤੋਂ ਬਾਅਦ ਉਸਨੇ ਨਿੱਜੀ ਸਹਾਇਕ ਵਿਕਾਸ ਦਾ ਫੋਨ ਆਇਆ। ਰਾਸ਼ਟਰਪਤੀ ਬਣਨ ਤੋਂ ਬਾਅਦ ਦ੍ਰੋਪਦੀ ਮੁਰਮੂ ਨੇ ਇਸ ਘਟਨਾ ਦਾ ਇੱਕ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ।